Patiala ਰਿਆਸਤ ਦੀ ਕਹਾਣੀ ਬਹੁਤ ਇੰਟਰਸਟਿੰਗ ਹੈ, ਕਿਉਂਕਿ ਪਟਿਆਲਾ ਰਿਆਸਤ ਦੇ ਰਾਜਿਆਂ ਦੇ ਨਾਮ ਹਿੰਦੁਸਤਾਨ ਦੇ ਸਭ ਤੋਂ ਵੱਧ ਅਯਾਸ਼ ਰਾਜਿਆਂ ਦੇ ਵਿੱਚ ਲਏ ਗਏ। ਕੈਪਟਨ ਅਮਰਿੰਦਰ ਸਿੰਘ ਇਸ ਸਮੇਂ ਇਸ ਪਟਿਆਲਾ ਰਿਆਸਤ ਦੇ ਲਾਣੇਦਾਰ ਨੇ। ਹਾਲਾਂਕਿ ਹੁਣ ਭਾਰਤ ਦੇ ਅੰਦਰ ਡੈਮੋਕ੍ਰੇਸੀ ਆ, ਲੋਕ ਵੋਟਾਂ ਦੇ ਨਾਲ ਆਪਣੇ ਲੀਡਰ ਚੁਣਦੇ ਨੇ, ਕੋਈ ਵੀ ਰਾਜਾਸ਼ਾਹੀ ਪ੍ਰਬੰਧ ਨਹੀਂ ਆ, ਪਰ ਕੈਪਟਨ ਅਮਰਿੰਦਰ ਸਿੰਘ ਨੂੰ ਮਹਾਰਾਜਾ ਪਟਿਆਲਾ ਇਸ ਲਈ ਕਹਿ ਦਿੱਤਾ ਜਾਂਦਾ ਕਿਉਂਕਿ ਉਹਨਾਂ ਕੋਲ ਅੱਜ ਵੀ ਹਜ਼ਾਰਾਂ ਏਕੜ ਜ਼ਮੀਨ ਆ, ਪਾਵਰ ਆ ਤੇ ਢੇਰ ਸਾਰੀ ਐਸ਼ਪ੍ਰਸਤੀ ਆ। ਇਸ ਲਈ ਉਹਨਾਂ ਨੂੰ ਮਹਾਰਾਜਾ ਪਟਿਆਲਾ ਲੋਕੀ ਕਹਿੰਦੇ ਨੇ। ਤੇ ਅਰੂਸਾ ਆਲਮ ਦੇ ਨਾਲ ਜੋ ਉਹਨਾਂ ਦੀ ਐਸ਼ਪ੍ਰਸਤੀ ਦੇ ਕਿੱਸੇ ਨੇ, ਉਹ ਆਪਾਂ ਪਿਛਲੇ ਸਾਲਾਂ ਦੇ ਦੌਰਾਨ ਪੜ੍ਹੇ ਨੇ, ਸੁਣੇ ਨੇ, ਵੇਖੇ ਨੇ। ਕੈਪਟਨ ਅਮਰਿੰਦਰ ਸਿੰਘ ਦੀ ਇਹ ਪਟਿਆਲਾ ਰਿਆਸਤ ਦੀ ਸ਼ੁਰੂਆਤ ਕਦੋਂ ਹੋਈ, ਕੌਣ-ਕੌਣ ਇਹਦੇ ਰਾਜੇ ਰਹੇ, ਕਿੰਨਾ ਕਿੰਨਾ ਨਾਲ ਉਹਨਾਂ ਰਾਜਿਆਂ ਦੀ ਦੁਸ਼ਮਣੀ ਰਹੀ ਤੇ ਕਿੰਨਾ ਕਿੰਨਾ ਨਾਲ ਰਹੀ ਦੋਸਤੀ, ਇਸ ਸਭ ਕਾਸੇ ਬਾਰੇ ਕਰਾਂਗੇ ਇਸ ਵੀਡੀਓ ਦੇ ਵਿੱਚ ਪੂਰੀ ਗੱਲਬਾਤ। ਤਾਂ ਚਲੋ ਕਰੀਏ ਸ਼ੁਰੂਆਤ। ਪਟਿਆਲਾ ਰਿਆਸਤ ਦੀ ਕਹਾਣੀ ਸ਼ੁਰੂ ਹੁੰਦੀ ਆ ਅਠਾਰਵੀਂ ਸਦੀ ਤੋਂ। ਅਠਾਰਵੀਂ ਸਦੀ 'ਚ ਇੱਕ ਆਲਾ ਸਿੰਘ ਨਾਂ ਦਾ ਬੰਦਾ, ਜੋ ਪੈਸੇ ਵਾਲਾ ਜਗੀਰਦਾਰ ਬੰਦਾ ਹੁੰਦਾ, ਧਨ ਦੌਲਤ ਉਹਦੇ ਕੋਲ ਹੁੰਦੀ ਆ, ਉਹ ਆਪਣੀ ਇੱਕ ਨਿੱਕੀ ਜਿਹੀ ਫੌਜ ਤਿਆਰ ਕਰਦਾ। ਉਸ ਫੌਜ ਦੇ ਨਾਲ ਉਹ ਇੱਕ ਇੱਕ ਕਰਕੇ ਕੁਝ ਪਿੰਡਾਂ ਤੇ ਕੰਟਰੋਲ ਲੈਣਾ ਸ਼ੁਰੂ ਕਰਦਾ ਤੇ ਜਦੋਂ ਉਸ ਦਾ ਕੰਟਰੋਲ ਬਾਈ ਤੇਈ ਪਿੰਡਾਂ ਉੱਪਰ ਹੋ ਜਾਂਦਾ, ਉੱਥੇ ਉਹ ਮਜ਼ਬੂਤੀ ਹਾਸਲ ਕਰ ਲੈਂਦਾ, ਤਾਂ ਉਦੋਂ ਉਹ ਆਪਣੇ ਇੱਕ ਰਾਜ ਦੀ ਅਨਾਉਂਸਮੈਂਟ ਕਰਦਾ, ਆਪਣੀ ਰਿਆਸਤ ਦੀ ਅਨਾਉਂਸਮੈਂਟ ਕਰਦਾ ਤੇ ਉਸ ਰਿਆਸਤ ਦਾ, ਉਸ ਰਾਜ ਦਾ ਨਾਮ ਰੱਖਿਆ ਜਾਂਦਾ ਪਟਿਆਲਾ। ਪਟਿਆਲਾ ਨਾਮ ਪਿੱਛੇ ਦੀ ਕਹਾਣੀ ਇਹ ਸੀ ਕਿ ਜ਼ਮੀਨ ਦੇ ਇੱਕ ਛੋਟੇ ਜਿਹੇ ਟੁਕੜੇ ਨੂੰ ਪੱਟੀ ਕਿਹਾ ਜਾਂਦਾ ਤੇ ਉੱਥੋਂ ਨਾਮ ਲਿਆ ਗਿਆ ਪੱਟੀ, ਤੇ ਆਲਾ ਨਾਮ ਉਸ ਰਾਜੇ ਦਾ ਖੁਦ ਦਾ ਨਾਮ ਸੀ, ਸੋ ਉੱਥੋਂ ਲਿਆ ਗਿਆ ਆਲਾ, ਮਤਲਬ ਪੱਟੀ ਆਲਾ, ਆਲਾ ਸਿੰਘ ਦੀ ਪੱਟੀ, ਇੱਥੋਂ ਪਟਿਆਲਾ ਨਾਮ ਬਣ ਗਿਆ। ਤੇ ਹੁਣ ਜਦੋਂ ਪਟਿਆਲਾ ਰਿਆਸਤ ਬਣ ਗਈ ਤਾਂ ਇਸ ਦੀ ਰਾਜਧਾਨੀ ਅਨਾਉਂਸ ਕੀਤੀ ਗਈ ਬਰਨਾਲਾ। ਬਰਨਾਲਾ ਇਸ ਦੀ ਰਾਜਧਾਨੀ ਬਣ ਗਈ ਤੇ ਇਸ ਦਾ ਰਾਜਾ ਬਣ ਚੁੱਕਿਆ ਸੀ ਆਲਾ ਸਿੰਘ। ਪਰ ਉਸ ਆਲਾ ਸਿੰਘ ਨਾਂ ਦੇ ਰਾਜੇ ਨੂੰ ਇਹ ਡਰ ਧੁੜਕੂ ਹਮੇਸ਼ਾ ਲੱਗਿਆ ਰਹਿੰਦਾ ਸੀ। ਉਹ ਡਰ ਤੇ ਧੁੜਕੂ ਸੀ ਕਿ ਉਸ ਦੇ ਰਾਜ ਦੀ ਲੋਕੇਸ਼ਨ ਇਹੋ ਜਿਹੀ ਜਗ੍ਹਾ ਸੀ ਕਿ ਜਿੱਥੇ ਆਸੇ-ਪਾਸੇ ਤੋਂ ਦੁਸ਼ਮਣਾਂ ਦੇ ਹਮਲੇ ਦਾ ਹਮੇਸ਼ਾ ਖਤਰਾ ਬਣਿਆ ਰਹਿੰਦਾ ਸੀ। ਇਸ ਲਈ ਉਹ ਹਮੇਸ਼ਾ ਚੌਕਸ ਰਹਿੰਦਾ, ਡਰ ਕੇ ਰਹਿੰਦਾ ਤੇ ਉਸ ਨੂੰ ਆਪਣਾ ਰਾਜ ਖੁੱਸਣ ਦੀ ਹਮੇਸ਼ਾ ਹੀ ਚਿੰਤਾ ਲੱਗੀ ਰਹਿੰਦੀ, ਉਹ ਡਰ ਵਿੱਚ ਰਹਿੰਦਾ। ਸੋ ਇਸ ਦੇ ਲਈ ਜਦੋਂ ਸਤਾਰਾਂ ਸੌ ਇਕਾਹਠ, ਸਤਾਰਾਂ ਸੌ ਇਕਾਹਠ ਦੇ ਪਾਣੀਪਤ ਦੇ ਤੀਜੇ ਯੁੱਧ ਦੇ ਵਿੱਚ ਜਦੋਂ ਅਹਿਮਦ ਸ਼ਾਹ ਅਬਦਾਲੀ ਨੇ ਮਰਾਠਾ ਫੌਜਾਂ ਦੇ ਨਾਲ ਇਹ ਯੁੱਧ ਲੜਿਆ ਤਾਂ ਪਟਿਆਲੇ ਦੇ ਰਾਜੇ ਆਲਾ ਸਿੰਘ ਨੇ ਦੋਨਾਂ ਦੀ ਹੀ ਮਦਦ ਕੀਤੀ। ਮਰਾਠਾ ਫੌਜਾਂ ਦੀ ਤਾਂ ਉਸਨੇ ਮਦਦ ਕਰਨੀ ਹੀ ਸੀ ਕਿਉਂਕਿ ਉਹ ਉਸਦੇ ਗਵਾਂਢੀ ਸੀ, ਹਿੰਦੁਸਤਾਨੀ ਸੀ, ਤੇ ਸੱਤ ਬਗਾਨੇ ਅਹਿਮਦ ਸ਼ਾਹ ਅਬਦਾਲੀ ਦੀ ਮਦਦ ਉਸਨੇ ਇਸ ਲਈ ਕੀਤੀ ਕਿਉਂਕਿ ਉਸ ਨੂੰ ਡਰ ਸੀ, ਭੈ ਸੀ ਕਿ ਕਿਤੇ ਅਹਿਮਦ ਸ਼ਾਹ ਅਬਦਾਲੀ ਮੇਰੇ ਉੱਪਰ ਹਮਲਾ ਨਾ ਕਰ ਦੇ ਤੇ ਮੇਰਾ ਰਾਜ, ਮੇਰੀ ਰਿਆਸਤ ਮੇਰੇ ਤੋਂ ਖੁੱਸ ਨਾ ਜਾਵੇ। ਸੋ ਇਸ ਲਈ ਉਸਨੇ ਦੋਨਾਂ ਦੀ ਮਦਦ ਕੀਤੀ। ਅਹਿਮਦ ਸ਼ਾਹ ਅਬਦਾਲੀ ਦੀਆਂ ਫੌਜਾਂ ਨੂੰ ਰਾਸ਼ਨ ਦੀ ਕੋਈ ਕਮੀ ਨਹੀਂ ਆਉਣ ਦਿੱਤੀ, ਖੂਬ ਉਹਨਾਂ ਦੀ ਸੇਵਾ ਕੀਤੀ। ਤੇ ਉਸ ਤੋਂ ਬਾਅਦ ਜਦੋਂ ਪਾਣੀਪਤ ਦੇ ਇਸ ਤੀਜੇ ਯੁੱਧ ਦੇ ਵਿੱਚ ਅਹਿਮਦ ਸ਼ਾਹ ਅਬਦਾਲੀ ਜਿੱਤ ਪ੍ਰਾਪਤ ਕਰ ਲੈਂਦਾ, ਤਾਂ ਬਚੀਆਂ ਖੁਚੀਆਂ ਹਾਰੀਆਂ ਹੋਈਆਂ ਮਰਾਠਾ ਫੌਜਾਂ ਪਟਿਆਲਾ ਰਿਆਸਤ ਦੀ ਸ਼ਰਨ ਲੈਂਦੀਆਂ ਨੇ। ਪਟਿਆਲਾ ਰਿਆਸਤ ਦੀ ਸ਼ਰਨ ਦੇ ਵਿੱਚ ਜਦੋਂ ਉਹ ਆ ਜਾਂਦੀਆਂ ਨੇ ਤਾਂ ਉੱਥੇ ਅਹਿਮਦ ਸ਼ਾਹ ਅਬਦਾਲੀ ਉਹਨਾਂ ਉੱਪਰ ਕੋਈ ਹਮਲਾ ਨਹੀਂ ਕਰਦਾ, ਇਸ ਲਈ ਕਿਉਂਕਿ ਉਸ ਨੂੰ ਪਤਾ ਸੀ ਕਿ ਪਟਿਆਲਾ ਰਿਆਸਤ ਦੀ ਸ਼ਰਨ ਇਹਨਾਂ ਨੇ ਲੈ ਲਈ ਆ ਤੇ ਹੁਣ ਪਟਿਆਲਾ ਰਿਆਸਤ ਤੇ ਮੈਂ ਹਮਲਾ ਇਸ ਲਈ ਨਹੀਂ ਕਰਨਾ ਕਿਉਂਕਿ ਇਸ ਦੀ ਵਜ੍ਹਾ ਦੇ ਨਾਲ ਹੀ ਮੇਰੀ ਇਹ ਜਿੱਤ ਹੋਈ ਹੈ ਤੇ ਇਸ ਨੂੰ ਹੋਰ ਵਰਤ ਕੇ ਮੈਂ ਅੱਗੇ ਹੋਰ ਜਿੱਤਾਂ ਪ੍ਰਾਪਤ ਕਰਨੀਆਂ ਨੇ। ਜਦੋਂ ਇਹ ਸਾਰਾ ਘਟਨਾਕ੍ਰਮ ਹੋ ਗਿਆ, ਪਟਿਆਲਾ ਰਿਆਸਤ ਦੇ ਬਾਰੇ ਇਹ ਗੱਲਾਂ ਉੱਡ ਗਈਆਂ ਕਿ ਇਸ ਨੇ ਅਹਿਮਦ ਸ਼ਾਹ ਅਬਦਾਲੀ ਦੀ ਮਦਦ ਕੀਤੀ ਆ, ਤਾਂ ਸਿੱਖਾਂ ਦੇ ਵਿੱਚ ਆਲਾ ਸਿੰਘ ਬੁਰੀ ਤਰ੍ਹਾਂ ਬਦਨਾਮ ਹੋ ਗਿਆ। ਇਸ ਬਦਨਾਮੀ ਤੋਂ ਇੱਕ ਸਾਲ ਬਾਅਦ ਸਤਾਰਾਂ ਸੌ ਬਾਹਠ ਦੇ ਵਿੱਚ ਦਲ ਖਾਲਸਾ ਨੇ ਆਲਾ ਸਿੰਘ ਨੂੰ ਸਿੱਖ ਵਿਰੋਧੀ ਗਰਦਾਨ ਦਿੱਤਾ, ਸਿੱਖ ਵਿਰੋਧੀ ਐਲਾਨ ਦਿੱਤਾ, ਕਿਉਂਕਿ ਸਤਾਰਾਂ ਸੌ ਬਾਹਠ ਦੇ ਵਿੱਚ ਹੀ ਅਹਿਮਦ ਸ਼ਾਹ ਅਬਦਾਲੀ ਨੇ ਸਿੱਖਾਂ ਉੱਪਰ ਪੂਰੇ ਹਮਲੇ ਕੀਤੇ, ਪੂਰੀ ਕਤਲੋਗਾਰਤ ਮਚਾਈ। ਤੇ ਜਦੋਂ ਉਹ ਹਮਲੇ ਹੋ ਰਹੇ ਸੀ ਤਾਂ ਆਲਾ ਸਿੰਘ ਜੋ ਪਟਿਆਲੇ ਦਾ ਰਾਜਾ ਸੀ, ਉਹ ਹੱਥ ਤੇ ਹੱਥ ਧਰ ਕੇ ਬੈਠਾ ਰਿਹਾ, ਵੇਂਹਦਾ ਰਿਹਾ। ਉਸਨੇ ਆਪਣੇ ਸਿੱਖ ਭਰਾਵਾਂ ਦੀ, ਸਿੱਖ ਸਮਾਜ ਦੀ ਕੋਈ ਵੀ ਮਦਦ ਨਹੀਂ ਕੀਤੀ। ਇਸ ਲਈ ਦਲ ਖਾਲਸਾ ਨੇ ਉਸ ਨੂੰ ਸਿੱਖ ਵਿਰੋਧੀ ਗਰਦਾਨ ਦਿੱਤਾ। ਤੇ ਇਸ ਤੋਂ ਬਾਅਦ ਆਲਾ ਸਿੰਘ ਪੂਰੇ ਹੰਕਾਰ ਦੇ ਵਿੱਚ ਸੀ ਕਿ ਹੁਣ ਮੇਰੀ ਯਾਰੀ ਆਪਣੇ ਅਹਿਮਦ ਸ਼ਾਹ ਅਬਦਾਲੀ ਦੇ ਨਾਲ ਆ, ਅਹਿਮਦ ਸ਼ਾਹ ਅਬਦਾਲੀ ਬਹੁਤ ਤਾਕਤਵਰ ਹੈ। ਸੋ ਇੱਥੇ ਆ ਕੇ ਪਟਿਆਲੇ ਦਾ ਰਾਜਾ ਆਲਾ ਸਿੰਘ ਆਪਣੇ ਸਿੱਖ ਭਾਈਚਾਰੇ ਦੇ ਦੁਸ਼ਮਣ ਦੇ ਨਾਲ, ਅਹਿਮਦ ਸ਼ਾਹ ਅਬਦਾਲੀ ਦੇ ਨਾਲ ਯਾਰੀ ਪਾ ਬੈਠਾ ਸੀ, ਉਸ ਦਾ ਪੱਕਾ ਮਿੱਤਰ ਬਣ ਚੁੱਕਿਆ ਸੀ। ਇਸ ਦਾ ਅਹਿਮਦ ਸ਼ਾਹ ਅਬਦਾਲੀ ਵੱਲੋਂ ਉਸ ਨੂੰ ਇਨਾਮ ਵੀ ਦਿੱਤਾ ਗਿਆ। ਉਹ ਇਨਾਮ ਇਹ ਸੀ ਕਿ ਮਹਾਰਾਜਾ ਪਟਿਆਲਾ ਬਣਾ ਦਿੱਤਾ ਗਿਆ ਉਸ ਨੂੰ, ਯਾਨੀ ਰਾਜੇ ਤੋਂ ਮਹਾਰਾਜਾ ਪਟਿਆਲਾ, ਤੇ ਉਸ ਦਾ ਰਾਜ ਹੋਰ ਵਧਾ ਫੁਲਾ ਦਿੱਤਾ ਗਿਆ। ਪਰ ਜਦੋਂ ਉਹ ਸਤਾਰਾਂ ਸੌ ਚੌਂਹਠ ਦੇ ਵਿੱਚ ਅਹਿਮਦ ਸ਼ਾਹ ਅਬਦਾਲੀ ਦੇ ਨਾਲ ਰਲ ਕੇ ਆਪਦਾ ਰਾਜ ਵਧਾ ਚੁੱਕਿਆ ਸੀ ਤੇ ਮਹਾਰਾਜਾ ਪਟਿਆਲਾ ਬਣ ਚੁੱਕਿਆ ਸੀ, ਤਾਂ ਸਾਲ ਦੇ ਵਿੱਚ ਵਿੱਚ ਹੀ ਉਸ ਦੀ ਮੌਤ ਹੋ ਗਈ। ਆਲਾ ਸਿੰਘ ਦੀ ਮੌਤ ਤੋਂ ਬਾਅਦ ਰਾਜਗੱਦੀ ਉੱਪਰ ਬੈਠਿਆ ਉਸ ਦਾ ਅਠਾਰਾਂ ਸਾਲਾ ਪੋਤਰਾ ਅਮਰ ਸਿੰਘ। ਅਮਰ ਸਿੰਘ ਦਾ ਰਾਜਗੱਦੀ ਤੇ ਬੈਠਣ ਦਾ ਕਾਰਨ ਇਹ ਸੀ ਕਿ ਜੋ ਆਲਾ ਸਿੰਘ ਦੇ ਤਿੰਨ ਪੁੱਤਰ ਸੀ, ਉਹਨਾਂ ਦੀ ਮੌਤ ਉਸ ਦੇ ਜਿਉਂਦੇ ਜੀ ਹੀ ਹੋ ਚੁੱਕੀ ਸੀ, ਉਸ ਦੀ ਮੌਤ ਤੋਂ ਪਹਿਲਾਂ ਹੀ ਹੋ ਚੁੱਕੀ ਸੀ। ਇਸ ਲਈ ਉਸ ਦੇ ਸਭ ਤੋਂ ਵੱਡੇ ਪੁੱਤਰ ਦਾ ਪੁੱਤਰ ਅਠਾਰਾਂ ਸਾਲਾਂ ਅਮਰ ਸਿੰਘ ਰਾਜਗੱਦੀ ਤੇ ਬੈਠਿਆ। ਰਾਜਗੱਦੀ ਤੇ ਬੈਠ ਕੇ ਅਮਰ ਸਿੰਘ ਨੇ ਕੁਝ ਦੇਰ ਰਾਜ ਕੀਤਾ, ਸਤਾਰਾਂ ਅਠਾਰਾਂ ਸਾਲ, ਤੇ ਕੋਈ ਛੋਟੀਆਂ-ਮੋਟੀਆਂ ਜੰਗਾਂ ਵੀ ਲੜੀਆਂ, ਪਰ ਉਸ ਨੂੰ ਸ਼ਰਾਬ ਦੀ ਲਤ ਲੱਗ ਚੁੱਕੀ ਸੀ। ਸ਼ਰਾਬ ਦੀ ਲਤ ਦੇ ਵਿੱਚ ਉਹ ਦਿਨ ਰਾਤ ਸ਼ਰਾਬ ਪੀਂਦਾ ਤੇ ਫਿਰ ਬਿਮਾਰ ਰਹਿਣ ਲੱਗ ਪਿਆ। ਜਦੋਂ ਬਿਮਾਰੀ ਤੋਂ ਬਾਅਦ ਉਸ ਦੀ ਮੌਤ ਹੋ ਗਈ, ਲੰਮੀ ਬਿਮਾਰੀ ਰਹੀ, ਤੇ ਉਸ ਤੋਂ ਬਾਅਦ ਫਿਰ ਉਸ ਦੇ ਪੁੱਤਰ ਨੂੰ, ਜਿਸ ਦੀ ਉਮਰ ਛੇ ਸਾਲ ਸੀ, ਉਸ ਨੂੰ ਰਾਜਗੱਦੀ ਤੇ ਬਿਠਾਇਆ ਗਿਆ। ਅਮਰ ਸਿੰਘ ਦੇ ਇਸ ਛੇ ਸਾਲਾ ਪੁੱਤਰ ਦਾ ਨਾਮ ਸੀ ਸਾਹਿਬ ਸਿੰਘ। ਸਾਹਿਬ ਸਿੰਘ ਸਤਾਰਾਂ ਸੌ ਇਕਿਆਸੀ ਦੇ ਵਿੱਚ ਮਹਾਰਾਜਾ ਪਟਿਆਲਾ ਬਣਦਾ, ਮਹਾਰਾਜਾ ਪਟਿਆਲਾ ਦੀ ਗੱਦੀ ਤੇ ਬਹਿੰਦਾ। ਤੇ ਫਿਰ ਜਦੋਂ ਉਹ ਨੌਜਵਾਨ ਹੁੰਦਾ, ਉਸ ਦੀ ਸੁਰਤ ਸੰਭਲਦੀ ਆ, ਤਾਂ ਅਠਾਰਵੀਂ ਸਦੀ ਤੋਂ ਬਾਅਦ ਉੱਨੀਵੀਂ ਸਦੀ ਸ਼ੁਰੂ ਹੋ ਚੁੱਕੀ ਸੀ ਤੇ ਉੱਨੀਵੀਂ ਸਦੀ ਦੇ ਸ਼ੁਰੂਆਤੀ ਦੌਰ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਇੱਕ ਇੱਕ ਕਰਕੇ ਸਭ ਰਿਆਸਤਾਂ ਉੱਪਰ ਜਿੱਤ ਪ੍ਰਾਪਤ ਕਰ ਰਿਹਾ ਸੀ ਤੇ ਇਹ ਡਰ ਸਾਹਿਬ ਸਿੰਘ ਨੂੰ ਸਤਾਉਣ ਲੱਗਿਆ ਕਿ ਹੋਵੇ ਨਾ ਤਾਂ ਹੋਵੇ, ਇੱਕ ਨਾ ਇੱਕ ਦਿਨ ਮਹਾਰਾਜਾ ਰਣਜੀਤ ਸਿੰਘ ਨੇ ਮੇਰੇ ਰਾਜ ਤੱਕ ਵੀ ਪਹੁੰਚ ਜਾਣਾ ਤੇ ਮੇਰੇ ਰਾਜ ਨੂੰ ਵੀ ਮੇਰੇ ਤੋਂ ਹਥਿਆ ਲੈਣਾ। ਤੇ ਇਹੀ ਡਰ ਲੱਗਿਆ ਹੋਇਆ ਸੀ ਨਾਭਾ, ਜੀਂਦ, ਕਪੂਰਥਲਾ ਤੇ ਫਰੀਦਕੋਟ ਵਰਗੀਆਂ ਹੋਰ ਰਿਆਸਤਾਂ ਨੂੰ। ਸੋ ਇਹ ਰਿਆਸਤਾਂ ਇਕੱਠੀਆਂ ਹੁੰਦੀਆਂ ਨੇ ਤੇ ਇਕੱਠੀਆਂ ਹੋ ਕੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਪੱਕੇ ਦੁਸ਼ਮਣ ਬ੍ਰਿਟਿਸ਼ ਸਾਮਰਾਜ ਜਾਣੀ ਅੰਗਰੇਜ਼ਾਂ ਦੇ ਨਾਲ ਹੱਥ ਮਿਲਾ ਲੈਂਦੀਆਂ ਨੇ। ਤੇ ਅੰਗਰੇਜ਼ਾਂ ਦੇ ਹੱਥ ਮਿਲਾਉਣ ਦੇ ਵਿੱਚ ਉਹ ਪਹਿਲਾਂ ਪਹਿਲਾਂ ਤਾਂ ਅੰਗਰੇਜ਼ਾਂ ਦੀ ਥੋੜ੍ਹੀ ਥੋੜ੍ਹੀ ਮਦਦ ਕਰਨੀਆਂ ਸ਼ੁਰੂ ਕਰਦੀਆਂ ਨੇ, ਉਹਨਾਂ ਦਾ ਭਰੋਸਾ ਜਿੱਤਣ ਦੀ ਕੋਸ਼ਿਸ਼ ਕਰਦੀਆਂ ਨੇ। ਸੋ ਅੰਗਰੇਜ਼ਾਂ ਨੂੰ ਵੀ ਰਾਜ ਕਰਨ ਦੇ ਲਈ ਇੱਥੇ ਬੰਦੇ ਚਾਹੀਦੇ ਸੀ, ਜੰਗੀਰਦਾਰ ਚਾਹੀਦੇ ਸੀ, ਰਾਜੇ ਚਾਹੀਦੇ ਸੀ, ਜੋ ਲੋਕਾਂ ਦੇ ਉੱਪਰ ਅਤਿਆਚਾਰ ਕਰ ਸਕਣ, ਲੋਕਾਂ ਦੇ ਉੱਪਰ ਦਬਦਬਾ ਕਾਇਮ ਰੱਖ ਸਕਣ। ਸੋ ਇਹ ਕੰਮ ਚੱਲਦਾ ਗਾ ਕਿ ਮਹਾਰਾਜਾ ਰਣਜੀਤ ਸਿੰਘ ਤੋਂ ਬਚਣ ਦੇ ਲਈ ਇਹ ਰਿਆਸਤਾਂ ਇਕੱਠੀਆਂ ਹੋ ਕੇ ਅੰਗਰੇਜ਼ਾਂ ਦੇ ਨਾਲ ਹੱਥ ਮਿਲਾ ਲੈਂਦੀਆਂ ਨੇ। ਅੰਗਰੇਜ਼ਾਂ ਨਾਲ ਹੱਥ ਮਿਲਾ ਕੇ ਪਹਿਲਾਂ ਪਹਿਲਾਂ ਤਾਂ ਜਿਹੜੀ ਮਦਦ ਕਰਦੀਆਂ ਉਹੀ ਹੈ, ਪਰ ਅਠਾਰਾਂ ਸੌ ਨੌ ਦੇ ਵਿੱਚ ਆ ਕੇ ਉਹ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਅੰਗਰੇਜ਼ਾਂ ਨਾਲ ਇੱਕ ਸੰਧੀ ਕਰਦੀਆਂ ਨੇ। ਉਸ ਸੰਧੀ ਨੂੰ ਅੰਮ੍ਰਿਤਸਰ ਸੰਧੀ ਦੇ ਨਾਂ ਨਾਲ ਜਾਣਿਆ ਗਿਆ ਤੇ ਉਸ ਸੰਧੀ ਦੇ ਵਿੱਚ ਇਹ ਸੀ ਕਿ ਨਾਭਾ, ਜੀਂਦ, ਕਪੂਰਥਲਾ, ਫਰੀਦਕੋਟ ਇਹ ਰਿਆਸਤਾਂ ਹੁਣ ਅੱਜ ਤੋਂ ਅਠਾਰਾਂ ਸੌ ਨੌ ਤੋਂ ਬ੍ਰਿਟਿਸ਼ ਸਾਮਰਾਜ ਦੇ ਅਧੀਨ ਚੱਲਣਗੀਆਂ, ਬ੍ਰਿਟਿਸ਼ ਸਾਮਰਾਜ ਦੇ ਲਈ ਕੰਮ ਕਰਨਗੀਆਂ ਤੇ ਲੋਕਾਂ ਤੋਂ ਵੱਧ ਲਗਾਨ ਵਸੂਲ ਕੇ, ਲੋਕਾਂ ਤੇ ਅਤਿਆਚਾਰ ਕਰਕੇ, ਉਹਨਾਂ ਦੀ ਖੂਨ ਪਸੀਨੇ ਦੀ ਕਮਾਈ ਲੁੱਟ ਕੇ ਅੰਗਰੇਜ਼ਾਂ ਨੂੰ ਵੀ ਐਸ਼ ਕਰਾਉਣਗੀਆਂ ਤੇ ਖੁਦ ਵੀ ਐਸ਼ ਕਰਨਗੀਆਂ। ਇਹ ਦੌਰ ਸ਼ੁਰੂ ਹੋ ਜਾਂਦਾ ਹੈ। ਇਸ ਤੋਂ ਬਾਅਦ ਅਠਾਰਾਂ ਸੌ ਤੇਰਾਂ ਦੇ ਵਿੱਚ ਸਾਹਿਬ ਸਿੰਘ ਦੀ ਮੌਤ ਹੋ ਜਾਂਦੀ ਹੈ। ਜਦੋਂ ਉਸ ਦੀ ਮੌਤ ਹੋਈ ਤਾਂ ਉਦੋਂ ਉਸ ਦੀ ਉਮਰ ਚਾਲੀ ਸਾਲ ਸੀ ਤੇ ਉਸ ਦੀ ਵੀ ਮੌਤ ਦਾ ਕਾਰਨ ਸ਼ਰਾਬ ਹੀ ਸੀ।
ਅੱਗੇ ਰਾਜਾ ਬਣਦਾ ਸਾਹਿਬ ਸਿੰਘ ਦਾ ਸੋਲਾਂ ਸਾਲਾਂ ਪੁੱਤਰ ਕਰਮ ਸਿੰਘ। ਕਰਮ ਸਿੰਘ ਰਾਜਗੱਦੀ ਤੇ ਬਹਿੰਦਾ ਤੇ ਆਪਣੇ ਬਾਪ ਦੀ ਤਰ੍ਹਾਂ, ਸਾਹਿਬ ਸਿੰਘ ਦੀ ਤਰ੍ਹਾਂ ਅੰਗਰੇਜ਼ਾਂ ਦੇ ਅਧੀਨ ਹੀ ਆਪਣਾ ਰਾਜ ਚਲਾਉਂਦਾ ਤੇ ਉਸ ਰਾਜ ਦੇ ਵਿੱਚ ਲੋਕਾਂ ਤੇ ਅਤਿਆਚਾਰ ਕਰਦਾ, ਜੁਰਮ ਕਰਦਾ ਤੇ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਲਗਾਨ ਦੇ ਰੂਪ ਵਿੱਚ ਲੁੱਟਦਾ ਤੇ ਫਿਰ ਖੁਦ ਵੀ ਐਸ਼ ਕਰਦਾ ਤੇ ਅੰਗਰੇਜ਼ਾਂ ਨੂੰ ਵੀ ਚੜਾਵੇ ਚੜਾਉਂਦਾ। ਫਿਰ ਲੰਮਾ ਸਮਾਂ ਇਹ ਦੌਰ ਚੱਲਦਾ, ਇਹ ਸਭ ਕੁਝ ਚੱਲ ਰਿਹਾ ਹੁੰਦਾ ਤਾਂ ਅੱਗੇ ਆ ਕੇ ਟਾਈਮ ਆ ਜਾਂਦਾ ਅਠਾਰਾਂ ਸੌ ਪੰਤਾਲੀ ਦਾ। ਅਠਾਰਾਂ ਸੌ ਪੰਤਾਲੀ ਦੇ ਵਿੱਚ ਇਸ ਕਰਮ ਸਿੰਘ ਦੀ ਮੌਤ ਹੋ ਜਾਂਦੀ ਹੈ। ਇਹ ਪਟਿਆਲਾ ਰਿਆਸਤ ਦਾ ਚੌਥਾ ਰਾਜਾ ਸੀ ਤੇ ਇਸ ਤੋਂ ਬਾਅਦ ਪੰਜਵਾਂ ਰਾਜਾ ਬਣਦਾ ਨਰਿੰਦਰ ਸਿੰਘ। ਵੈਸੇ ਤਾਂ ਕਰਮ ਸਿੰਘ ਤੇ ਸਾਹਿਬ ਸਿੰਘ ਨੇ ਵੀ ਅੰਗਰੇਜ਼ਾਂ ਦੀ ਮਦਦ ਕਰਨ ਦੇ ਵਿੱਚ ਕੋਈ ਕਮੀ ਨਹੀਂ ਛੱਡੀ ਸੀ, ਪਰ ਨਰਿੰਦਰ ਸਿੰਘ ਉਹਨਾਂ ਤੋਂ, ਆਪਣੇ ਬਾਪ ਦਾਦਿਆਂ ਤੋਂ ਚਾਰ ਸਟੈਪ ਹੋਰ ਅੱਗੇ ਜਾਂਦਾ, ਕਿਉਂਕਿ ਅਠਾਰਾਂ ਸੌ ਸਤਵੰਜਾ ਦੇ ਵਿੱਚ ਜਦੋਂ ਲੋਕਾਂ ਦੇ ਦਿਲਾਂ ਦੇ ਵਿੱਚ ਬ੍ਰਿਟਿਸ਼ ਸਾਮਰਾਜ ਦੇ ਵਿਰੁੱਧ ਬਗਾਵਤ ਉੱਠਦੀ ਆ ਤਾਂ ਉਸ ਬਗਾਵਤ ਦੀ ਆਵਾਜ਼ ਨੂੰ ਕੁਚਲਣ ਦੇ ਲਈ, ਬੰਦ ਕਰਨ ਦੇ ਲਈ ਨਰਿੰਦਰ ਸਿੰਘ ਪਟਿਆਲਾ ਰਿਆਸਤ ਦਾ ਰਾਜਾ ਅੰਗਰੇਜ਼ਾਂ ਦਾ ਖੂਬ ਸਾਥ ਦਿੰਦਾ ਹੈ। ਉਹ ਆਪਣੀਆਂ ਫੌਜਾਂ ਨੂੰ ਹੁਕਮ ਚਾੜ੍ਹ ਦਿੰਦਾ ਹੈ ਕਿ ਜਿੱਥੇ ਕਿਤੇ ਆਜ਼ਾਦੀ ਘੁਲਾਟੀਆਂ ਨੂੰ ਮਾਰਨ ਦਾ ਕੰਮ ਆਉਂਦਾ ਤਾਂ ਉੱਥੇ ਅੰਗਰੇਜ਼ੀ ਫੌਜਾਂ ਦੇ ਨਾਲ ਪਟਿਆਲਾ ਰਿਆਸਤ ਦੀਆਂ ਫੌਜਾਂ ਜਾਣ ਤੇ ਉਸ ਕੰਮ ਨੂੰ ਨੇਪਰੇ ਚਾੜ੍ਹਨ। ਜਦੋਂ ਕਈ ਥਾਵਾਂ ਤੇ ਬ੍ਰਿਟਿਸ਼ ਸਾਮਰਾਜ ਦੀਆਂ ਫੌਜਾਂ ਦੇ ਉੱਪਰ ਆਜ਼ਾਦੀ ਦੀ ਜੰਗ ਲੜ ਰਹੇ ਲੋਕ ਭਾਰੀ ਪੈ ਜਾਂਦੇ ਨੇ ਤਾਂ ਉਹ ਅੰਗਰੇਜ਼ੀ ਫੌਜਾਂ ਭੱਜ ਕੇ ਪਟਿਆਲਾ ਰਿਆਸਤ ਦੀ ਸ਼ਰਨ ਲੈ ਲੈਂਦੀਆਂ ਤੇ ਫਿਰ ਉੱਥੇ ਉਹ ਆਰਾਮ ਕਰਦੀਆਂ, ਖਾਣਾ ਪਾਣੀ ਛਕਦੀਆਂ ਤੇ ਉਸ ਤੋਂ ਬਾਅਦ ਪਟਿਆਲਾ ਰਿਆਸਤ ਦੀਆਂ ਹੋਰ ਫੌਜਾਂ ਨੂੰ ਨਾਲ ਲੈ ਕੇ ਉਸ ਜਗ੍ਹਾ ਉੱਪਰ ਦੁਬਾਰਾ ਜਾ ਕੇ ਹਮਲਾ ਕਰਦੀਆਂ ਤੇ ਉਸ ਹਮਲੇ ਦੇ ਵਿੱਚ ਲੋਕਾਂ ਦੇ ਘਰ ਸਾੜ ਦਿੱਤੇ ਜਾਂਦੇ ਆ, ਅਨਾਜ ਸਾੜ ਦਿੱਤਾ ਜਾਂਦਾ ਤੇ ਲੋਕਾਂ ਨੂੰ ਮਾਰ ਦਿੱਤਾ ਜਾਂਦਾ। ਇਹ ਸਭ ਕੁਝ ਉਸ ਸਮੇਂ ਚੱਲ ਰਿਹਾ ਸੀ। ਤੇ ਜਦੋਂ ਦਿੱਲੀ ਉੱਪਰ ਹਮਲਾ ਕੀਤਾ ਤੇ ਬਹਾਦਰ ਸ਼ਾਹ ਜ਼ਫਰ ਨੂੰ ਬੰਦੀ ਬਣਾਇਆ ਤਾਂ ਉਸ ਸਮੇਂ ਵੀ ਪਟਿਆਲਾ ਰਿਆਸਤ ਦੀਆਂ ਫੌਜਾਂ ਅੰਗਰੇਜ਼ੀ ਫੌਜਾਂ ਦੇ ਨਾਲ ਸੀ। ਅਠਾਰਾਂ ਸੌ ਸਤਵੰਜਾ ਦੇ ਉਸ ਆਜ਼ਾਦੀ ਦੇ ਸੰਗਰਾਮ ਨੂੰ ਕੁਚਲ ਦੇਣ ਤੋਂ ਬਾਅਦ ਬ੍ਰਿਟਿਸ਼ ਸਾਮਰਾਜ ਮਹਾਰਾਜਾ ਪਟਿਆਲਾ ਨਰਿੰਦਰ ਸਿੰਘ ਤੇ ਖੂਬ ਮਿਹਰਬਾਨ ਹੋਇਆ, ਉਸ ਨੂੰ ਖੂਬ ਇਨਾਮ ਦਿੱਤੇ ਗਏ ਤੇ ਇਨਾਮਾਂ ਦੇ ਵਿੱਚ ਇੱਕ ਇਨਾਮ ਇਹ ਵੀ ਸੀ ਕਿ ਉਸ ਨੂੰ ਆਪਣੀਆਂ ਮਨਮਰਜ਼ੀਆਂ ਕਰਨ ਦੀਆਂ ਖੁੱਲ੍ਹਾਂ ਦਿੱਤੀਆਂ ਗਈਆਂ, ਛੋਟਾਂ ਦਿੱਤੀਆਂ ਗਈਆਂ ਤੇ ਉਸ ਨੇ ਅੱਗੇ ਆਪਣੀਆਂ ਫੌਜਾਂ ਨੂੰ ਛੋਟਾਂ ਦਿੱਤੀਆਂ ਤੇ ਉਸ ਦੀਆਂ ਫੌਜਾਂ ਨੇ ਜਿੱਥੇ ਵੀ ਕਿਤੇ ਕੋਈ ਮਾੜੀ ਮੋਟੀ ਗਲਤੀ ਕਰਦਾ ਜਾਂ ਲੋਕਾਂ ਦਾ ਕੋਈ ਵਾਦ ਵਿਵਾਦ ਹੁੰਦਾ, ਕੋਈ ਵੀ ਰਸਤੇ 'ਚ ਆਉਂਦਾ ਤਾਂ ਉਸ ਨੂੰ ਸਿੱਧਾ ਮਾਰ ਦਿੱਤਾ ਜਾਂਦਾ। ਇਹ ਕੰਮ ਉਦੋਂ ਚੱਲ ਰਿਹਾ ਸੀ ਤੇ ਲੋਕਾਂ ਤੋਂ ਭਾਰੀ ਲਗਾਨ ਵਸੂਲਣੇ ਹੋਰ ਵੱਧ ਕਰ ਦਿੱਤੇ ਗਏ, ਲੋਕਾਂ ਤੋਂ ਟੈਕਸ ਵਸੂਲਣਾ ਹੋਰ ਵੱਧ ਕਰ ਦਿੱਤਾ ਗਿਆ, ਜਿਸ ਨਾਲ ਲੋਕਾਂ ਦੀ ਦੁੱਖਾਂ ਭਰੀ ਜ਼ਿੰਦਗੀ ਹੋਰ ਬਦ ਤੋਂ ਬਦਤਰ ਹੋ ਗਈ। ਪਿੰਡਾਂ ਦੇ ਬੇਜ਼ਮੀਨੇ ਕਿਸਾਨਾਂ ਤੇ ਖੇਤ ਮਜ਼ਦੂਰਾਂ ਨੂੰ ਦੋ ਡੰਗ ਦੀ ਰੋਟੀ ਦੇ ਲਈ ਸਾਰਾ ਸਾਰਾ ਦਿਨ ਜਗੀਰਦਾਰਾਂ ਦੇ ਖੇਤਾਂ ਦੇ ਵਿੱਚ ਮਿੱਟੀ ਨਾਲ ਮਿੱਟੀ ਹੋਣਾ ਪੈਂਦਾ, ਆਪਣਾ ਪਸੀਨਾ ਬਹਾਉਣਾ ਪੈਂਦਾ ਤੇ ਲੋਕਾਂ ਤੋਂ ਵਸੂਲੇ ਗਏ ਉਸ ਲਗਾਨ ਦਾ ਤੇ ਉਸ ਟੈਕਸ ਦਾ ਲੋਕਾਂ ਨੂੰ ਕੋਈ ਵੀ ਫਾਇਦਾ ਨਾ ਹੁੰਦਾ, ਲੋਕਾਂ ਨੂੰ ਕੋਈ ਵੀ ਸਹੂਲਤ ਨਾ ਦਿੱਤੀ ਜਾਂਦੀ, ਬਲਕਿ ਮਹਾਰਾਜਾ ਪਟਿਆਲਾ ਨਰਿੰਦਰ ਸਿੰਘ ਆਪਣੀਆਂ ਫੌਜਾਂ ਨੂੰ ਐਸ਼ ਕਰਾਉਂਦਾ, ਖੁਦ ਪੂਰੀ ਐਸ਼ ਕਰਦਾ ਤੇ ਉਸ ਤੋਂ ਬਾਅਦ ਆਪਣੇ ਖਜ਼ਾਨਿਆਂ ਦੇ ਬੂਹੇ ਅੰਗਰੇਜ਼ਾਂ ਦੇ ਲਈ ਵੀ ਖੋਲ੍ਹ ਕੇ ਰੱਖਦਾ। ਤੇ ਅੱਗੇ ਆ ਕੇ ਅਠਾਰਾਂ ਸੌ ਬਾਹਠ ਦੇ ਵਿੱਚ ਅੰਗਰੇਜ਼ਾਂ ਦੇ ਸਭ ਤੋਂ ਵਫਾਦਾਰ ਮੰਨੇ ਜਾਣ ਵਾਲੇ ਇਸ ਰਾਜੇ ਮਹਾਰਾਜਾ ਪਟਿਆਲਾ ਨਰਿੰਦਰ ਸਿੰਘ ਦੀ ਮੌਤ ਹੋ ਗਈ। ਮਹਿੰਦਰ ਸਿੰਘ ਤੋਂ ਬਾਅਦ ਪਟਿਆਲਾ ਰਿਆਸਤ ਦੀ ਰਾਜਗੱਦੀ ਤੇ ਬੈਠਿਆ ਉਸ ਦਾ ਪੁੱਤਰ ਰਜਿੰਦਰ ਸਿੰਘ। ਰਜਿੰਦਰ ਸਿੰਘ ਬਹੁਤ ਲਗਜ਼ਰੀ ਤੇ ਐਸ਼ਪ੍ਰਸਤੀ ਭਰੀ ਜ਼ਿੰਦਗੀ ਜਿਉਣ ਦਾ ਸ਼ੌਕੀਨ ਸੀ। ਉਸਨੇ ਸ਼ਿਮਲੇ ਦੀਆਂ ਠੰਡੀਆਂ ਵਾਦੀਆਂ ਦੇ ਵਿੱਚ ਇੱਕ ਸਮਰ ਕੈਪੀਟਲ ਬਣਾਇਆ, ਜਿਸ ਦੇ ਵਿੱਚ ਉਹ ਆਪਣੀ ਸਾਰੀ ਗਰਮੀਆਂ ਦੀ ਰੁੱਤ ਬਿਤਾਉਂਦਾ ਤੇ ਗਰਮ ਤੇਜ਼ ਹਵਾਵਾਂ ਤੋਂ ਬਚ ਕੇ ਰਹਿੰਦਾ। ਇਸ ਤੋਂ ਇਲਾਵਾ ਉਸਨੇ ਹੋਰ ਵੱਖ-ਵੱਖ ਥਾਵਾਂ ਤੇ ਕਈ ਮਹਿਲ ਮਨਾਰੇ ਉਸਾਰੇ, ਜਿਨ੍ਹਾਂ ਦਾ ਡਿਜ਼ਾਈਨ, ਇੰਟੀਰੀਅਰ ਤੇ ਹੋਰ ਸਜਾਵਟੀ ਸਾਜ਼ੋ ਸਮਾਨ ਬਾਹਰਲੇ ਦੇਸ਼ਾਂ ਦੇ ਵਿੱਚੋਂ ਇੰਪੋਰਟ ਕੀਤਾ ਗਿਆ, ਵਿਦੇਸ਼ਾਂ ਦੇ ਵਿੱਚੋਂ ਮੰਗਵਾਇਆ ਗਿਆ। ਹੋਰ ਤਾਂ ਹੋਰ, ਰਜਿੰਦਰ ਸਿੰਘ ਉਹ ਪਹਿਲਾ ਹਿੰਦੁਸਤਾਨੀ ਸੀ ਜਿਸ ਨੇ ਆਪਣੀ ਲਗਜ਼ਰੀ ਲਾਈਫ ਨੂੰ ਹੋਰ ਲਗਜ਼ਰੀ ਬਣਾਉਣ ਦੇ ਲਈ ਕਾਰ ਖਰੀਦੀ, ਜਾਣੀ ਕਾਰ ਖਰੀਦਣ ਵਾਲਾ ਉਹ ਪਹਿਲਾ ਹਿੰਦੁਸਤਾਨੀ ਸੀ। ਇਸ ਦੇ ਨਾਲ ਨਾਲ ਹੀ ਉਹ ਖੇਡਾਂ ਖੇਡਣ ਦਾ ਸ਼ੌਕੀਨ ਸੀ। ਹਾਕੀ, ਬਿਲੀਅਰਡਸ, ਕ੍ਰਿਕਟ ਤੇ ਹੋਰ ਪੋਲੋ ਵਰਗੀਆਂ ਖੇਡਾਂ ਖੇਡਦਾ ਸੀ ਤੇ ਇਸ ਦੇ ਨਾਲ ਨਾਲ ਉਹ ਘੋੜਸਵਾਰੀ ਦਾ ਵੀ ਬਹੁਤ ਸ਼ੌਕੀਨ ਸੀ ਤੇ ਘੋੜਸਵਾਰੀ ਹੀ ਉਸ ਦੀ ਮੌਤ ਦਾ ਵੀ ਕਾਰਨ ਬਣੀ। ਸੰਨ ਉੱਨੀ ਸੌ ਦੇ ਵਿੱਚ ਉਹ ਜਦੋਂ ਘੋੜਸਵਾਰੀ ਕਰ ਰਿਹਾ ਸੀ ਤਾਂ ਉਸ ਨਾਲ ਹਾਦਸਾ ਵਾਪਰਿਆ ਤੇ ਮਹਾਰਾਜਾ ਪਟਿਆਲਾ ਰਜਿੰਦਰ ਸਿੰਘ ਦੀ ਉਸ ਦੇ ਵਿੱਚ ਮੌਤ ਹੋ ਗਈ। ਰਜਿੰਦਰ ਸਿੰਘ ਤੋਂ ਬਾਅਦ ਭੁਪਿੰਦਰ ਸਿੰਘ ਪਟਿਆਲਾ ਰਿਆਸਤ ਦਾ ਰਾਜਾ ਬਣਿਆ। ਉਹ ਵੀ ਆਪਣੇ ਬਾਪ ਦੀ ਤਰ੍ਹਾਂ ਬਹੁਤ ਲਗਜ਼ਰੀ ਲਾਈਫ ਜਿਉਂਦਾ ਸੀ। ਜਿਸ ਤਰ੍ਹਾਂ ਉਸ ਦਾ ਬਾਪ ਪਹਿਲਾ ਹਿੰਦੁਸਤਾਨੀ ਸੀ ਜਿਹਨੇ ਕਾਰ ਖਰੀਦੀ ਸੀ, ਤਾਂ ਉਸੇ ਤਰ੍ਹਾਂ ਹੀ ਭੁਪਿੰਦਰ ਸਿੰਘ ਉਹ ਪਹਿਲਾ ਹਿੰਦੁਸਤਾਨੀ ਸੀ ਜਿਸ ਨੇ ਪਰਸਨਲ ਏਅਰਕ੍ਰਾਫਟ ਜਹਾਜ਼ ਖਰੀਦਿਆ ਸੀਗਾ, ਆਪਣੇ ਖੁਦ ਦੇ ਲਈ ਪਰਸਨਲ ਜਹਾਜ਼। ਫਿਰ ਇਹ ਢਾਈ ਸੌ ਕਰੋੜ ਰੁਪਏ ਦਾ ਇੱਕ ਹਾਰ, ਜਿਹਨੂੰ ਪਟਿਆਲਾ ਨੈਕਲਸ ਦੇ ਨਾਂ ਨਾਲ ਜਾਣਿਆ ਜਾਂਦਾ ਸੀ, ਉਹ ਆਪਣੇ ਗਲੇ ਦੇ ਵਿੱਚ ਪਾ ਕੇ ਰੱਖਦਾ ਸੀ ਤੇ ਉਸ ਤੋਂ ਇਲਾਵਾ ਹੋਰ ਕਈ ਸੋਨੇ ਚਾਂਦੀ ਦੇ ਗਹਿਣੇ, ਹੀਰਿਆਂ ਦੇ ਗਹਿਣੇ ਆਪਣੀਆਂ ਬਾਹਾਂ ਦੇ ਵਿੱਚ, ਉਂਗਲਾਂ ਦੇ ਵਿੱਚ, ਗਲੇ ਦੇ ਵਿੱਚ ਸਾਰੇ ਕਿਤੇ ਇਹ ਪਾ ਕੇ ਰੱਖਦਾ ਸੀ। ਬਹੁਤ ਧਨ ਦੌਲਤ ਸੀ ਇਹਦੇ ਕੋਲੇ, ਲੋਕਾਂ ਤੋਂ ਵਸੂਲਦਾ ਸੀ। ਫਿਰ ਇਹਨੇ ਇੱਕ ਚਾਂਦੀ ਦੀ ਬੱਕੀ ਰੱਖੀ ਹੋਈ ਸੀ ਜੋ ਬੜੀ ਭਾਰੀ ਸੀਗੀ, ਬਹੁਤ ਕੀਮਤ ਦੀ ਸੀ ਤੇ ਉਸ ਨੂੰ ਇਹ ਹਾਥੀ ਦੇ ਉੱਪਰ ਰੱਖ ਕੇ ਕਦੇ-ਕਦੇ ਸ਼ੌਂਕ ਦੀ ਸਵਾਰੀ ਕਰਦਾ ਸੀ। ਵਿਦੇਸ਼ਾਂ ਵਿੱਚ ਘੁੰਮਣ ਦਾ ਸ਼ੌਕੀਨ ਸੀ। ਵਿਦੇਸ਼ਾਂ ਦੇ ਵਿੱਚ ਜਦੋਂ ਇਹ ਘੁੰਮਣ ਜਾਂਦਾ ਸੀ ਤਾਂ ਸ਼ਹਿਰ ਦੇ ਟੌਪ ਦੇ ਹੋਟਲ ਦੇ ਵਿੱਚ ਰਹਿੰਦਾ ਸੀ ਤੇ ਉਸ ਹੋਟਲ ਦੇ ਵਿੱਚ ਜਿੰਨੇ ਵੀ ਕਮਰੇ ਹੁੰਦੇ ਸੀ, ਸਾਰੇ ਦੇ ਸਾਰੇ ਕਮਰਿਆਂ ਨੂੰ ਬੁੱਕ ਕਰ ਲੈਂਦਾ ਸੀ ਓਨੇ ਸਮੇਂ ਲਈ ਜਿੰਨਾ ਸਮਾਂ ਇਹ ਰਹਿੰਦਾ ਸੀ ਉੱਥੇ। ਕਿਸੇ ਹੋਰ ਬੰਦੇ ਲਈ ਉਹ ਕਮਰੇ ਅਵੇਲੇਬਲ ਨਹੀਂ ਹੁੰਦੇ ਸੀ। ਫਿਰ ਇਹ ਪਿਛਲੇ ਸਾਰੇ ਰਾਜਿਆਂ ਨੂੰ ਮਿਲਾ ਕੇ ਕੱਲਾ ਹੀ ਇੰਨਾ ਅਯਾਸ਼ ਸੀ ਕਿ ਇਸਨੇ ਦਸ ਤਾਂ ਵਿਆਹ ਕਰਾਏ ਸੀ, ਤਿੰਨ ਸੌ ਦਾਸੀਆਂ ਰੱਖੀਆਂ ਸੀ ਤੇ ਅਠਾਸੀ ਇਸਦੇ ਜਵਾਕ ਸੀ। ਇਹ ਵੀ ਆਪਣੇ ਬਾਪ ਦਾਦਿਆਂ ਦੀ ਤਰ੍ਹਾਂ ਭੁਪਿੰਦਰ ਸਿੰਘ ਵੀ ਅੰਗਰੇਜ਼ਾਂ ਦਾ ਪੂਰਾ ਵਫਾਦਾਰ ਸੀ। ਇਹ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਲੁੱਟਦਾ ਸੀ। ਜੋ ਵੀ ਲੋਕ ਆਜ਼ਾਦੀ ਦੀ ਜੰਗ ਲੜ ਰਹੇ ਸੀ, ਉਸ ਸਮੇਂ ਤੱਕ ਤਾਂ ਭਗਤ ਸਿੰਘ ਹਰੇ ਵੀ ਆ ਚੁੱਕੇ ਸੀ ਆਜ਼ਾਦੀ ਦੀ ਲਹਿਰ ਦੇ ਵਿੱਚ, ਜਨਮ ਹੋ ਚੁੱਕਿਆ ਸੀ ਉਹਨਾਂ ਦਾ, ਤਾਂ ਉਹ ਵੀ ਲੜਦੇ ਸੀਗੇ। ਤਾਂ ਸਾਰੇ ਲੜ ਰਹੇ ਲੋਕਾਂ ਦੇ ਵਿਰੁੱਧ ਇਹ ਸਾਰਾ ਹੁੰਦਾ ਸੀਗਾ ਇਹਨਾਂ ਦਾ ਰਾਜਿਆਂ ਦਾ ਢਾਂਚਾ। ਤੇ ਇਹ ਸਾਰੇ ਹੀ ਰਾਜੇ, ਚਾਹੇ ਪਟਿਆਲਾ ਰਿਆਸਤ ਵਾਲੇ ਹੋਣ ਤੇ ਹੋਰ ਸਾਰੇ, ਇਹਨਾਂ ਦਾ ਇਹੀ ਕਿਰਦਾਰ ਹੁੰਦਾ ਸੀ ਕਿ ਇਹ ਜੋ ਆਜ਼ਾਦੀ ਦੀ ਜੰਗ ਲੜ ਰਹੇ ਲੋਕ ਨੇ ਉਹਨਾਂ ਨੂੰ ਕੁੱਟਣਾ ਮਾਰਨਾ, ਜਾਣੀ ਆਪਦੇ ਦੇਸ਼ ਦੇ ਦੁਸ਼ਮਣਾਂ ਦੇ ਨਾਲ ਹੀ ਇਹਨਾਂ ਨੇ ਖੜਨਾ ਹੁੰਦਾ ਸੀ। ਤੇ ਇਹ ਅੰਗਰੇਜ਼ਾਂ ਦੇ ਪੂਰੇ ਵਫਾਦਾਰ ਹੁੰਦੇ ਸੀ। ਆ ਖੁਦ ਵੀ ਐਸ਼ ਕਰਦੇ ਸੀਗੇ ਲੋਕਾਂ ਦੀ ਕਮਾਈ ਨੂੰ ਲੁੱਟ ਕੇ ਤੇ ਅੰਗਰੇਜ਼ਾਂ ਨੂੰ ਵੀ ਐਸ਼ ਕਰਾਉਂਦੇ ਸੀ, ਜਾਣੀ ਇਹਨਾਂ ਦਾ ਇਹੀ ਕੰਮ ਸੀ। ਫਿਰ ਇਹ ਬੰਦਾ ਵੀ ਖੇਡਾਂ ਦੇ ਵਿੱਚ ਪੂਰੀ ਦਿਲਚਸਪੀ ਰੱਖਦਾ ਸੀਗਾ। ਇਹ ਕ੍ਰਿਕਟ ਖੇਡਣ ਦਾ ਬਹੁਤ ਸ਼ੌਕੀਨ ਸੀ। ਉੱਨੀ ਸੌ ਗਿਆਰਾਂ ਦੇ ਵਿੱਚ ਜਦੋਂ ਭਾਰਤ ਦੀ ਟੀਮ, ਹਿੰਦੁਸਤਾਨ ਦੀ ਟੀਮ ਇੰਗਲੈਂਡ ਦੇ ਕ੍ਰਿਕਟ ਦੌਰੇ ਤੇ ਗਈ ਆ, ਤਾਂ ਉਦੋਂ ਇਹ ਉਸ ਟੀਮ ਦਾ ਕੈਪਟਨ ਸੀ। ਯਾਨੀ ਇਹ ਹਿੰਦੁਸਤਾਨ ਦੀ ਟੀਮ ਦੇ ਵਿੱਚ, ਕ੍ਰਿਕਟ ਟੀਮ ਦੇ ਵਿੱਚ ਰਿਹਾ ਤੇ ਉਸ ਦਾ ਕੈਪਟਨ ਵੀ ਰਿਹਾ। ਤੇ ਇਹ ਟੋਟਲ ਸਤਾਈ ਇੰਟਰਨੈਸ਼ਨਲ ਮੈਚ ਖੇਡਿਆ ਕ੍ਰਿਕਟ ਦੇ। ਤੇ ਉੱਨੀ ਸੌ ਅਠੱਤੀ ਦੇ ਵਿੱਚ ਆ ਕੇ ਪਟਿਆਲੇ ਦੇ ਇਸ ਸੈਕਿੰਡ ਲਾਸਟ ਰਾਜੇ ਮਹਾਰਾਜਾ ਪਟਿਆਲਾ ਭੁਪਿੰਦਰ ਸਿੰਘ ਦੀ ਵੀ ਮੌਤ ਹੋ ਗਈ। ਲਓ ਬਈ, ਹੁਣ ਗੱਲ ਆ ਗਈ ਪਟਿਆਲਾ ਰਿਆਸਤ ਦੇ ਅਖੀਰਲੇ ਰਾਜੇ ਯਾਦਵਿੰਦਰ ਸਿੰਘ ਦੀ। ਯਾਦਵਿੰਦਰ ਸਿੰਘ ਕੈਪਟਨ ਅਮਰਿੰਦਰ ਸਿੰਘ ਦਾ ਬਾਪ ਸੀ। ਇਹ ਉੱਨੀ ਸੌ ਅਠੱਤੀ ਦੇ ਵਿੱਚ ਪਟਿਆਲਾ ਰਿਆਸਤ ਦਾ ਰਾਜਾ ਬਣਿਆ ਜਦੋਂ ਇਸ ਦੇ ਬਾਪ ਭੁਪਿੰਦਰ ਸਿੰਘ ਦੀ ਮੌਤ ਹੋਈ। ਫਿਰ ਦਸ ਸਾਲਾਂ ਤੱਕ ਇਸ ਨੇ ਰਾਜ ਕੀਤਾ ਤੇ ਜਦੋਂ ਉੱਨੀ ਸੌ ਸੰਤਾਲੀ ਦੇ ਵਿੱਚ ਅੰਗਰੇਜ਼ ਭਾਰਤ ਛੱਡ ਕੇ ਗਏ ਤੇ ਜਾਂਦੇ ਜਾਂਦੇ ਭਾਰਤ ਦੇ ਵਿੱਚੋਂ ਇੱਕ ਪਾਕਿਸਤਾਨ ਨਾਂ ਦਾ ਦੇਸ਼ ਅਲੱਗ ਕਰ ਗਏ, ਜਾਣੀ ਬਟਵਾਰਾ ਕਰ ਗਏ, ਤਾਂ ਉਸ ਤੋਂ ਬਾਅਦ ਪਟਿਆਲਾ ਰਿਆਸਤ ਦਾ ਰਾਜਾ ਯਾਦਵਿੰਦਰ ਸਿੰਘ ਦੋ ਚਿੱਤੀ ਦੇ ਵਿੱਚ ਸੀ ਕਿ ਪਾਕਿਸਤਾਨ ਵਾਲੇ ਪਾਸੇ ਜਾਇਆ ਜਾਵੇ ਜਾਂ ਹਿੰਦੁਸਤਾਨ ਵਾਲੇ ਪਾਸੇ ਜਾਇਆ ਜਾਵੇ। ਤਾਂ ਉਸ ਦੇ ਵਿੱਚ ਵੀ ਅੰਗਰੇਜ਼ਾਂ ਨੇ ਇਸ ਦਾ ਫੈਸਲਾ ਕਰਵਾਇਆ। ਪਾਕਿਸਤਾਨ ਦੇ ਨਾਲ ਵੀ ਕੁਝ ਗੱਲਬਾਤ ਚੱਲੀ, ਤਾਂ ਉਸ ਤੋਂ ਬਾਅਦ ਭਾਰਤ ਦੇ ਨਾਲ ਇਸ ਦੀ ਗੱਲਬਾਤ ਅੰਗਰੇਜ਼ਾਂ ਨੇ ਕਰਵਾਤੀ ਨਹਿਰੂ ਹਰਿਆਂ ਦੇ ਨਾਲ, ਤੇ ਫਿਰ ਜਵਾਹਰ ਲਾਲ ਨਹਿਰੂ ਹਰਿਆਂ ਦੇ ਨਾਲ ਇਸ ਨੇ ਸਮਝੌਤਾ ਕਰਕੇ ਉੱਨੀ ਸੌ ਅਠਤਾਲੀ ਦੇ ਵਿੱਚ, ਜਾਣੀ ਸੰਤਾਲੀ ਤੋਂ ਸਾਲ ਕੁ ਬਾਅਦ, ਸੱਤ ਅੱਠ ਮਹੀਨਿਆਂ ਬਾਅਦ ਇਸ ਨੇ ਸ਼ਾਮਲ ਕਰ ਲਿਆ ਆਪਣੇ ਰਾਜ ਨੂੰ ਭਾਰਤ ਦੇ ਵਿੱਚ। ਤੇ ਇਸ ਦੀ ਮੌਤ ਹੋਈ ਉੱਨੀ ਸੌ ਚੁਹੱਤਰ ਦੇ ਵਿੱਚ।
ਆਖਰੀ ਰਾਜਾ ਸੀ ਇਹ। ਇੱਥੇ ਰਾਜਾਸ਼ਾਹੀ ਵਾਲਾ ਕੰਮ ਨਿਬੜ ਗਿਆ, ਯਾਨੀ ਪਟਿਆਲਾ ਰਿਆਸਤ ਦਾ ਅੰਤ ਹੋ ਗਿਆ। ਪਰ ਇਹ ਪਟਿਆਲਾ ਰਿਆਸਤ ਦੀ ਜੋ ਵੀ ਧਨ ਦੌਲਤ ਸੀ, ਹੋਰ ਸਾਰਾ ਕੁਝ ਸੀ, ਉਹ ਇਸ ਤਰ੍ਹਾਂ ਹੈਗਾ ਇਹਨਾਂ ਦੇ ਕੋਲੇ ਵੱਡੀ ਗਿਣਤੀ ਦੇ ਵਿੱਚ। ਬਹੁਤਾ ਤਾਂ ਵੰਡ ਦਿੱਤਾ ਗਿਆ, ਪਰ ਹਾਲੇ ਵੀ ਬਹੁਤ ਕੁਝ ਬਾਕੀ ਹੈ ਇਹਨਾਂ ਦੇ ਕੋਲੇ, ਤੇ ਜਿਹਦੇ ਨਾਲ ਐਸ਼ ਪ੍ਰਸਤੀ, ਚੰਗੀ ਜ਼ਿੰਦਗੀ ਇਹ ਜਿਉਂਦੇ ਨੇ। ਤੇ ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਵਾਲੀ ਜੇ ਗੱਲ ਕਰਨੀ ਹੋਵੇ ਤਾਂ ਇਹ ਇੰਡੀਅਨ ਆਰਮੀ ਦੇ ਵਿੱਚ ਵੀ ਰਹੇ, ਕੈਪਟਨ ਰਹੇ, ਤੇ ਉਸ ਤੋਂ ਬਾਅਦ ਪੋਲਿਟਿਕਸ 'ਚ ਆ ਗਏ ਤਾਂ ਅਕਾਲੀ ਦਲ ਦੇ ਵਿੱਚ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਹੇ ਇਹ, ਤੇ ਕਾਂਗਰਸ ਪਾਰਟੀ ਦੇ ਵਿੱਚ ਆ ਗਏ। ਉਸ ਤੋਂ ਬਾਅਦ ਅਠਾਨਵੇਂ ਵਿੱਚ ਆਏ ਨੇ ਸ਼ਾਇਦ, ਤਾਂ ਉਦੋਂ ਕਾਂਗਰਸ ਪਾਰਟੀ 'ਚ ਆ ਕੇ ਇਹ ਦੋ ਵਾਰ ਮੁੱਖ ਮੰਤਰੀ ਵੀ ਬਣੇ ਪੰਜਾਬ ਦੇ, ਦੋ ਹਜ਼ਾਰ ਦੋ ਤੋਂ ਲੈ ਕੇ ਸੱਤ ਤੱਕ ਤੇ ਫਿਰ ਸਤਾਰਾਂ ਤੋਂ ਲੈ ਕੇ ਇੱਕੀ ਤੱਕ, ਦੋ ਪਲਾਨ ਇਹ ਮੁੱਖ ਮੰਤਰੀ ਰਹੇ ਪੰਜਾਬ ਦੇ, ਤੇ ਹੁਣ ਬੀਜੇਪੀ ਵਿੱਚ ਸ਼ਾਮਲ ਨੇ। ਸੋ ਇਹ ਇੰਨੀ ਕਹਾਣੀ ਸੀ, ਇਹ ਸੀ ਪਟਿਆਲਾ ਰਿਆਸਤ ਦੀ ਕਹਾਣੀ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਕਰਿਓ, ਲਾਈਕ ਕਰਿਓ, ਆਪਣੇ ਦੋਸਤਾਂ ਮਿੱਤਰਾਂ ਨਾਲ ਸਾਂਝੀ ਕਰਿਓ, ਤੇ ਕਮੈਂਟ ਕਰਕੇ ਕੋਈ ਸੁਝਾਅ ਹੋਵੇ ਤਾਂ ਜ਼ਰੂਰ ਦਿਓ। ਤੁਸੀਂ ਦੇ ਸਕਦੇ ਹੋ ਸੁਝਾਅ, ਤੁਹਾਡੇ ਲਈ ਮੋਸਟ welcome. ਵੇਖਦੇ ਰਹੋ ਹਾਂਜੀ ਬਾਈ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।